ਸਾਨੂੰ ਜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਫਲੈਟ ਮਿਲੇ ਹੋਏ ਨੇ। ਸਾਨੂੰ ਇਹ 2018 ਚ ਅਲਾਟ ਹੋਏ ਸੀਗੇ ਜੀ। ਸੀਵਰੇਜ ਦੀ ਸਪਲਾਈ ਦੀ ਦਿੱਕਤ ਆ ਰਹੀ ਹੈ ਕਿ ਸੀਵਰੇਜ ਬੰਦ ਪਿਆ ਗਾ ਜੀ, ਆਲੇ ਦੁਆਲੇ ਪਾਣੀ ਹੋਇਆ ਪਿਆ ਗਾ, ਇੱਥੇ ਮੱਛਰ ਵਗੈਰਾ ਸਾਰਾ ਕੁਝ ਹੋਇਆ ਪਿਆ ਜੀ। ਪਹਿਲਾਂ ਤਾਂ ਇਹ ਸ਼ੁਰੂ 'ਚ ਮਾਫ ਸੀਗਾ ਜੀ, ਪਰ 2 ਸਾਲ ਬਾਅਦ ਸਾਨੂੰ ਦਿੱਕਤ ਆਉਣ ਲੱਗ ਗਈ ਜਦੋਂ ਬਿੱਲ ਉਹਨਾਂ ਨੇ ਸਾਨੂੰ ਇਕੱਠਾ ਦੇ ਦਿੱਤਾ ਜੀ।
ਸੀਵਰੇਜ ਦਾ ਪਾਣੀ, ਗੰਦਾ ਪਾਣੀ ਸਾਰਾ ਬਾਹਰ ਆ ਰਿਹਾ, ਜਿਹਦੇ ਨਾਲ ਬੱਚੇ ਖੇਡਣ 'ਚ ਪ੍ਰੋਬਲਮ ਆ ਰਹੀ ਹੈ। ਨਾ ਉਰੇ ਕੋਈ ਪਾਰਕ ਹੈ।
ਹਾਂ ਜੀ, ਤੁਹਾਡਾ ਜੀ ਕੀ ਦਿੱਕਤ ਆ ਰਹੀ ਹੈ ਇਸ ਇਲਾਕੇ 'ਚ? ਕਦੋਂ ਤੋਂ ਰਹਿ ਰਹੇ ਹੋ ਤੁਸੀਂ?
ਹਾਂਜੀ ਵੀਰ ਜੀ, ਅਸੀਂ ਵੀਰ ਜੀ ਉਰੇ ਤੋਂ 4 ਸਾਲਾਂ ਤੋਂ ਹੀ ਰਹਿ ਰਹੇ ਹਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈ।
ਤੇ ਕਦੋਂ ਤੁਹਾਨੂੰ ਇਹ ਫਲੈਟ ਮਿਲੇ ਸੀ ਔਰ ਕਿਹੜੀ ਯੋਜਨਾ ਤਹਿਤ ਤੁਹਾਨੂੰ ਫਲੈਟ ਮਿਲੇ ਹੋਏ ਨੇ ਇਹ?
ਇਹ ਸਾਨੂੰ ਜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਫਲੈਟ ਮਿਲੇ ਹੋਏ ਨੇ। ਸਾਨੂੰ ਇਹ 2018 ਚ ਅਲਾਟ ਹੋਏ ਸੀਗੇ ਜੀ।
ਤੇ ਦਿੱਕਤ ਕਦੋਂ ਤੋਂ ਆ ਰਹੀ ਹੈ ਔਰ ਕੀ ਦਿੱਕਤ ਆ ਰਹੀ ਹੈ?
ਦਿੱਕਤ ਆ ਰਹੀ ਹੈ ਸਾਨੂੰ ਪਾਣੀ ਤੇ ਸੀਵਰੇਜ ਦੀ ਸਪਲਾਈ ਦੀ ਦਿੱਕਤ ਆ ਰਹੀ ਹੈ ਕਿ ਸੀਵਰੇਜ ਬੰਦ ਪਿਆ ਗਾ ਜੀ, ਆਲੇ ਦੁਆਲੇ ਪਾਣੀ ਹੋਇਆ ਪਿਆ ਗਾ, ਇੱਥੇ ਮੱਛਰ ਵਗੈਰਾ ਸਾਰਾ ਕੁਝ ਹੋਇਆ ਪਿਆ ਜੀ।
ਤੇ ਪਾਣੀ ਤੇ ਸੀਵਰੇਜ ਦਾ ਬਿੱਲ ਜਿਹੜਾ ਹੈ ਉਹ ਵੀ ਪੇ ਕਰਨਾ ਪੈਂਦਾ ਤੁਹਾਨੂੰ ਕੀ?
ਹਾਂਜੀ, ਪਹਿਲਾਂ ਤਾਂ ਇਹ ਸ਼ੁਰੂ 'ਚ ਮਾਫ ਸੀਗਾ ਜੀ, ਪਰ 2 ਸਾਲ ਬਾਅਦ ਸਾਨੂੰ ਦਿੱਕਤ ਆਉਣ ਲੱਗ ਗਈ ਜਦੋਂ ਬਿੱਲ ਉਹਨਾਂ ਨੇ ਸਾਨੂੰ ਇਕੱਠਾ ਦੇ ਦਿੱਤਾ ਜੀ।
ਕਿੰਨਾ ਬਿੱਲ ਦਿੱਤਾ ਸੀਗਾ?
ਸਰ, ਹੁਣ ਉਹਨਾਂ ਨੇ ਅਮਾਉਂਟ ਬਹੁਤ ਜ਼ਿਆਦਾ ਹੈਗੀ ਜੀ।
ਸੁਵਿਧਾ ਕੋਈ ਨਹੀਂ ਹੈ?
ਸੁਵਿਧਾ ਕੋਈ ਨਹੀਂ ਹੈਗੀ। ਪਹਿਲਾਂ ਸਾਨੂੰ ਇਕੱਲੇ ਇਕੱਲੇ ਨੂੰ ਬਿੱਲ ਆਉਂਦਾ ਸੀਗਾ।
ਤੇ ਸ਼ਿਕਾਇਤ ਦੇਣ ਵਾਸਤੇ ਤੁਹਾਨੂੰ ਕਿੱਥੇ ਜਾਣਾ ਪੈਂਦਾ ਹੈ?
ਸਾਨੂੰ ਸ਼ਿਕਾਇਤ ਦੇਣ ਵਾਸਤੇ ਜੀ ਪੁੱਡਾ ਜਾਣਾ ਪੈਂਦਾ ਹੈਗਾ ਜੀ।
ਉਰੋਂ ਦੀ ਕਿੰਨੀ ਦੂਰ ਪੈਂਦਾ ਉਹ?
ਸਰ, ਉਰੇ ਤੋਂ ਪੈ ਜਾਂਦਾ ਸਾਨੂੰ 10 10 12 ਕਿਲੋਮੀਟਰ ਪੈ ਜਾਂਦਾ।
ਉਸ ਤੋਂ ਬਾਅਦ ਕੋਈ ਅਫਸਰ ਆਇਆ ਉਰੇ, ਕੋਈ ਮੁਲਾਜ਼ਮ ਆਇਆ?
ਸਰ, ਆਉਂਦੇ ਨੇਗੇ ਤਾਂ ਬਸ ਉਹ ਇਹੀ ਕਹਿ ਕੇ ਜਾਂਦੇ ਨੇਗੇ ਵੀ ਤੁਸੀਂ ਆਪਣਾ ਇਕੱਠੇ ਹੋ ਕੇ ਸਾਰੇ ਜਣੇ ਬਿੱਲ ਭਰੋ। ਇਕੱਠੇ ਹੋ ਕੇ ਬਿੱਲ ਤਾਂ ਭਰੀਏ ਜੇ ਉਰੇ ਫਲੈਟ ਪੂਰੇ ਚੜ੍ਹੇ ਹੋਣ। ਤੁਸੀਂ ਲਾ ਲਓ 100 ਚੋਂ 20% ਦੇਂਗੇ ਜੀ।
ਇਸ ਵੇਲੇ ਕਿੰਨੇ ਪਰਿਵਾਰ ਰਹਿ ਰਹੇ ਉਰੇ?
ਉਰੇ ਸਰ ਹੁਣ 150 ਕੁਆਟਰ ਹੈਗਾ, 50 ਕੁ ਬੰਦੇ ਰਹਿੰਦੇ ਜੀ, 50 ਕੁਆਟਰ।
ਛੋਟੇ ਬੱਚੇ ਵੀ ਰਹਿੰਦੇ ਨੇ ਉਰੇ?
ਬਿਲਕੁਲ ਸਰ, ਬਿਲਕੁਲ ਛੋਟੇ ਬੱਚੇ ਨੇ ਜੀ। ਆਹ ਦੇਖ ਸਕਦੇ ਹੋ ਤੁਸੀਂ, ਪਿੱਛੇ ਖੜੇ ਨੇ, ਇੱਧਰ ਖੇਡ ਰਹੇ ਨੇ ਜੀ। ਆਹ ਇੱਧਰ ਦੇਖੋ ਸਰ, ਪੌੜੀਆਂ 'ਚ ਬੱਚੇ।
ਤੇ ਜੋ ਉਰੇ ਗੰਦਗੀ ਵਾਲਾ ਮਾਹੌਲ ਤੁਸੀਂ ਦੱਸ ਰਹੇ ਹੋ, ਕਿ ਉਹਦੇ ਨਾਲ ਕੋਈ ਬਿਮਾਰੀ ਵਗੈਰਾ ਵੀ ਫੈਲੀ ਹੈ ਜਾਂ ਕੀ ਹਾਲਾਤ ਨੇ ਉਰੇ?
ਸਰ, ਉਰੇ ਡੇਂਗੂ ਮਹਾਮਾਰੀ ਚੱਲ ਰਹੀ ਹੈਗੀ ਜੀ, ਤੁਹਾਨੂੰ ਪਤਾ ਹੀ ਹੈ ਜੀ। ਅੱਜ ਕੱਲ੍ਹ ਬਰਸਾਤਾਂ ਕਰਕੇ ਮੱਛਰ ਬਹੁਤ ਜ਼ਿਆਦਾ ਹੋਇਆ ਹੋਇਆ ਜੀ। ਆ ਬਜ਼ੁਰਗਾਂ ਨੂੰ ਅਟੈਕ ਆ ਚੁੱਕਿਆ ਜੀ।
ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਅਰੁਣ ਕੁਮਾਰ ਨਾਮ ਹੈ ਜੀ।
ਕਿੰਨੀ ਦੇਰ ਤੋਂ ਰਹਿ ਰਹੇ ਤੁਸੀਂ ਉਰੇ ਫਲੈਟ 'ਚ?
4.5 4 ਸਾਲ ਤੋਂ ਰਹਿ ਰਹੇ ਹਾਂ।
ਸਮੱਸਿਆ ਕੀ ਆ ਰਹੀ, ਦਿੱਕਤ?
ਸਮੱਸਿਆ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖ ਸਕਦੇ ਹੋ। ਸਾਡੇ ਸੀਵਰੇਜ ਦਾ ਪਾਣੀ, ਗੰਦਾ ਪਾਣੀ ਸਾਰਾ ਬਾਹਰ ਆ ਰਿਹਾ, ਜਿਹਦੇ ਨਾਲ ਬੱਚੇ ਖੇਡਣ 'ਚ ਪ੍ਰੋਬਲਮ ਆ ਰਹੀ ਹੈ। ਨਾ ਉਰੇ ਕੋਈ ਪਾਰਕ ਹੈ ਖੇਡਣ ਵਾਸਤੇ, ਨਾ ਉਰੇ ਕੋਈ ਪਾਣੀ ਦੀ ਸੁਵਿਧਾ ਚੰਗੀ ਮਿਲ ਰਹੀ ਹੈਗੀ ਹੈ।
ਕੋਈ ਬਿਮਾਰ ਵੀ ਹੋਇਆ ਇਹਨਾਂ ਗੰਦਗੀ ਵਾਲੇ ਮਾਹੌਲ ਦਾ?
ਬਿਮਾਰ ਹੋ ਰਹੇ ਨੇ, ਬੱਚੇ ਹੋ ਰਹੇ ਨੇ। ਉਰੇ ਦੇਖ ਲਓ, ਬੱਚੇ ਹੈਗੇ ਨੇ, ਖੇਡਣ ਨੂੰ ਪ੍ਰੋਬਲਮ ਆ ਜਾਂਦੀ ਹੈ ਬੱਚਿਆਂ ਦੀ ਵੀ।
ਕੋਈ ਲਿਖਤ 'ਚ ਸ਼ਿਕਾਇਤ ਕਿਸੇ ਡਿਪਾਰਟਮੈਂਟ ਨੂੰ ਦਿੱਤੀ ਹੈ ਤੁਸੀਂ?
ਪੁੱਡਾ ਨੂੰ ਦਿੱਤੀ ਹੋਈ ਹੈ, chandigarh ਦਿੱਤੀ ਹੋਈ ਹੈ, ਕਾਫੀ ਅਫਸਰ।
ਕਿੰਨਾ ਸਮਾਂ ਹੋ ਗਿਆ ਸ਼ਿਕਾਇਤ ਦਿੱਤੇ ਨੂੰ?
ਹੈ ਜੀ?
ਸ਼ਿਕਾਇਤ ਦਿੱਤੇ ਨੂੰ ਕਿੰਨਾ ਸਮਾਂ ਹੋ ਗਿਆ?
5-6 ਮਹੀਨੇ ਤੋਂ ਹੋ ਗਿਆ ਜੀ।
ਕੋਈ ਸੁਣਵਾਈ?
ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਸ਼ਰਨਜੀਤ ਕੌਰ ਜੀ।
ਕਿੰਨੇ ਕੁ ਸਮੇਂ ਤੋਂ ਰਹਿ ਰਹੇ ਤੁਸੀਂ ਉਰੇ?
ਸਾਨੂੰ 4 ਸਾਲ ਹੋ ਗਏ ਜੀ ਇੱਥੇ ਰਹਿੰਦੇ।
ਕਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਰਹਿ ਰਹੇ ਹੋ ਇਸ ਵੇਲੇ?
ਇਹ ਪੁੱਡਾ ਦੇ ਅੰਡਰ ਆਉਂਦੀ, ਇਹ ਹੈਗੇ ਆ ਪ੍ਰਧਾਨ ਮੰਤਰੀ ਸ਼ਹਿਰੀ ਯੋਜਨਾ ਦੇ ਅਧੀਨ ਸਾਨੂੰ ਕੁਆਟਰ ਮਿਲੇ ਨੇ। ਇਹ ਸਾਰੇ 25-25 ਗਜ 'ਚ ਸਾਨੂੰ ਕੁਆਟਰ ਮਿਲੇ ਹੋਏ ਨੇ ਤੇ ਇਹਨਾਂ ਦੇ ਵਿੱਚ ਸਾਨੂੰ ਇਹ ਕਹਿੰਦੇ ਨੇ ਸਾਨੂੰ ਸੀਵਰੇਜ ਦਾ ਬਿੱਲ ਪੇ ਕਰੋ ਤੇ ਸਟਰੀਟ ਲਾਈਟਾਂ ਦਾ ਬਿੱਲ ਪੇ ਕਰੋ।
ਇਹ ਕੌਣ ਕਹਿੰਦਾ ਤੁਹਾਨੂੰ?
ਇਹ ਪੁੱਡਾ ਵਾਲੇ ਕਹਿੰਦੇ ਨੇ ਜੀ।
ਅੱਛਾ, ਤੇ ਹਾਲਾਤ ਕੀ ਨੇ ਇਸ ਵੇਲੇ?
ਹਾਲਾਤ ਸਾਡੇ ਬਹੁਤ ਬੁਰੇ ਹਾਲ ਨੇ ਜੀ। ਗਰੀਬੀ ਰੇਖਾ ਤੋਂ ਸਾਨੂੰ ਹੇਠ ਕੁਆਟਰ ਮਿਲੇ ਹੋਏ ਨੇ ਤੇ ਉਸ ਤੋਂ ਵੀ ਵਿੱਚ ਅਸੀਂ ਜੇ ਗਰੀਬੀ ਰੇਖਾ ਤੋਂ ਹੇਠ ਸਾਨੂੰ ਕੁਆਟਰ ਦਿੱਤੇ ਗਏ ਨੇ ਤਾਂ ਅਸੀਂ ਬਿੱਲ ਕਿੱਥੋਂ ਭਰੀਏ? ਅਸੀਂ ਬੱਚੇ ਪਾਲੀਏ ਜਾਂ ਬਿੱਲ ਭਰੀਏ? ਹੁਣ ਦੇਖੋ ਜੀ, ਸਾਡਾ 3 ਮਹੀਨੇ ਹੋ ਗਏ। ਆ ਦੇਖੋ ਸੀਵਰੇਜ ਦਾ ਸਾਡਾ ਬੁਰਾ ਹਾਲ ਹੈ। ਘਰਾਂ ਦੇ ਅੰਦਰ ਵੜ ਕੇ ਦੇਖ ਲਓ, ਫਲੱਸ਼ਾਂ ਦਾ ਬੁਰਾ ਹਾਲ ਹੈ, ਸਾਰਾ ਬੁਰਾ ਹਾਲ ਹੋਇਆ ਪਿਆ ਜੀ। ਆਹ ਪੈਪ ਟੁੱਟੇ ਹੋਏ, ਜਿਹੜੀ ਚੀਜ਼ ਟੁੱਟਦੀ ਆ ਕਹਿੰਦੇ ਤੁਸੀਂ ਕਰਵਾਉਣਾ, ਜੋ ਕੁਝ ਕਰਵਾਉਣਾ ਤੁਸੀਂ ਕਰਵਾਉਣਾ ਜੀ। ਸਾਰਾ ਸਾਡੇ ਹਵਾਲੇ ਕਰਤਾ। ਕਹਿੰਦੇ ਆਪਣੀਆਂ ਕਮੇਟੀਆਂ ਬਣਾਓ, ਮੈਂਬਰੀਆਂ ਬਣਾਓ ਤੇ ਆਪ ਤੁਸੀਂ ਆਪ ਉਹ ਕਰੋ। ਜੇ ਅਸੀਂ ਕੁਝ ਕਰਦੇ ਆ ਤਾਂ ਕਹਿੰਦੇ ਸਾਡਾ ਹੱਕ ਹੈ, ਪੁੱਡਾ ਵਾਲੇ ਕਹਿੰਦੇ ਆ ਸਾਡੇ ਅੰਡਰ ਹੈ। ਜਦੋਂ ਬਿੱਲ ਭਰਨ ਦੀ ਵਾਰੀ ਆਉਂਦੀ ਤਾਂ ਕਹਿੰਦੇ ਤੁਸੀਂ ਭਰਨੇ ਆ ਬਿੱਲ।
ਇਹ ਕਿੰਨੀ ਦੇਰ ਤੋਂ ਸਮੱਸਿਆ ਆ ਰਹੀ ਹੈ ਤੁਹਾਨੂੰ?
ਤੇ ਸਾਨੂੰ 6 ਮਹੀਨੇ ਹੋ ਗਏ ਜੀ, ਅੱਵਲ ਤਾਂ ਸਾਲ ਹੀ ਹੋ ਗਿਆ। ਪਹਿਲਾਂ ਇਹਨਾਂ ਨੇ ਪਾਣੀ ਬੰਦ ਕੀਤਾ ਜੀ, ਹੁਣ ਦੇਖੋ ਸੀਵਰੇਜ ਬੰਦ ਹੋਇਆ, 3 ਮਹੀਨੇ ਹੋ ਗਏ, 4, ਅਸੀਂ ਆਹ ਗੰਦਗੀ 'ਚ ਜੂਝ ਰਹੇ ਹਾਂ, ਆਹ ਗੰਦਗੀ 'ਚ ਜੀ ਰਹੇ ਹਾਂ। ਬੱਚੇ ਸਾਡੇ ਬਿਮਾਰ ਹੋ ਰਹੇ ਨੇ, ਬਜ਼ੁਰਗ ਸਾਡੇ ਬਿਮਾਰ ਹੋ ਰਹੇ ਨੇ। ਇੱਥੇ ਮੱਝਾਂ ਗਾਵਾਂ ਸਾਰੇ ਇੱਥੇ ਰੁਲਦੇ ਨੇ ਜੀ ਆ ਕੇ। ਇੱਥੇ ਗੰਦਗੀ ਫੈਲਾਈ ਪਈ ਆ। ਆਹ ਦੇਖੋ, ਇੱਧਰ ਦੇਖੋ ਜੀ, ਆਹ ਦੇਖੋ ਕੀ ਹਾਲ ਆ, ਪੈਪ ਟੁੱਟੇ ਹੋਏ। ਅੱਗੇ ਜਾ ਕੇ ਦੇਖੋ ਪੈਪ ਟੁੱਟੇ ਆ, ਉਹ ਦੇਖੋ ਸਾਰਾ ਪਾਣੀ ਇੱਧਰ ਜਾ ਰਿਹਾ ਤੇ ਆਲੇ ਦੁਆਲੇ ਬਿਲਡਿੰਗ ਦੇ ਆਲੇ ਦੁਆਲੇ ਜਾ ਕੇ ਦੇਖ ਲਓ ਜੀ, ਸਾਰਾ ਟੁੱਟਿਆ ਪਿਆ ਸਾਰੀ।
ਹਾਂਜੀ, ਕੀ ਨਾਮ ਹੈ ਜੀ ਆਪਣਾ? ਤੁਸੀਂ ਕਿੱਥੇ ਰਹਿ ਰਹੇ ਹੋ? ਕੀ ਦਿੱਕਤ ਆ ਰਹੀ ਹੈ? क्या समस्या आ रही है आपको?
मेरा नाम बलदीप कौर है जी।
हाँ जी।
हम यहाँ रह रहे हैं फ्लैट में।
कितने समय से रह रहे हैं आप?
हमें हो गए 4 साल।
कौन सी योजना के तहत ये मिले हुए हैं आप?
प्रधानमंत्री योजना से।
क्या समस्या क्या आ रही है आपको?
यहाँ सर पानी की बहुत ज़्यादा दिक्कत आ रही है, सीवरेज की दिक्कत आ रही है और यहाँ गंदगी बहुत ज़्यादा हैगी।
क्या आपने किसी विभाग से संपर्क किया है?
हाँ जी सर, सारी जगह जाके सबको इतला करी है हमने, किसी ने सुनवाई नहीं की यहाँ।
किसी अधिकारी का नाम बताना चाहेंगे, किसने आपकी सुनवाई नहीं की?
ਡੀਸੀ ਸਾਹਿਬ ਦੇ ਵੀ ਗਏ ਹਾਂ ਜੀ ਔਰ ਡੀਸੀ ਸਾਹਿਬ ਦੇ ਜਾ ਕੇ ਆਏ, ਪੁੱਡਾ 'ਚ ਜਾ ਕੇ ਆਏ ਹਾਂ ਜੀ।
डीसी साहब के पास कब गए थे आप?
ਇਹ ਹੋ ਗਏ ਜੀ 5-6 ਮਹੀਨੇ।
अच्छा।
ਉਹਦੇ ਦਰਖਾਸਤ ਵੀ ਦੇ ਕੇ ਆਏ ਸੀਗੇ ਜੀ।
उसके बाद कोई एक्शन हुआ हो?
ਕੋਈ ਐਕਸ਼ਨ ਨਹੀਂ ਹੋਇਆ ਜੀ, ਪੁੱਛਿਆ ਹੀ ਕਿਸੇ ਨੇ ਨਹੀਂ। ਪੁੱਡਾ 'ਚ ਤਾਂ ਪਤਾ ਨਹੀਂ ਕਿੰਨੀ ਵਾਰੀ ਕਹਿ ਲਿਆ ਜੀ ਅਸੀਂ, chandigarh ਤੱਕ ਜਾ ਆਏ ਜੀ। chandigarh ਜਿਹੜੀ ਮੈਡਮ ਆ ਉੱਥੇ ਬੜੀ ਪੁੱਡਾ ਦੀ।